ਪ੍ਰੀਤਮ ਜਾਨ ਲਿਓ ਮਨ ਮਾਈ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਕੇਰੇ। ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੇ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ, ਸਦਾ ਰਹੈ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਣਿਓ ਹੈ, ਜਾਂ ਸਿਉ ਨੇਹ ਲਗਾਇਓ। ਅੰਤ ਬਾਰ ਨਾਨਕ ਬਿਨ ਹਾਰ ਜੀ, ਕੋ ਕਾਮ ਨਾ ਆਇਓ। ਪ੍ਰੀਤਮ ਜਾਣ ਲਿਓ ਮਨ ਮਾਈ, ਪ੍ਰੀਤਮ ਜਾਣ ਲਿਓ ਮਨ ਮਾਈ। ਵਾਹਿਗੁਰੂ। ਪੌੜੀ। ਜੋ ਰਤੇ ਦੀਦਾਰ ਸੇਈ ਸੱਚ ਹਾਕ, ਜਿਨੀ ਜਾਤਾ ਖਸਮ ਕਿਉ ਲੱਭੈ ਤਿਣਾ ਖਾਕ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ Ramkali ki var। ਆਓ ਅੱਜ ਇਸ ਦੀ ਪੰਜਵੀਂ ਪੌੜੀ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ। ਪੌੜੀ ਜੋ ਰਤੇ ਦੀਦਾਰ ਸੇਈ ਸੱਚ ਹਾਕ। ਜਿਹੜੇ ਉਸ ਵਾਹਿਗੁਰੂ ਦੇ ਦੀਦਾਰ ਦੇ ਵਿੱਚ ਰਤੇ ਹੋਏ ਹਨ, ਜਿਨ੍ਹਾਂ ਨੂੰ ਉਸ ਵਾਹਿਗੁਰੂ ਦੇ ਦਰਸ਼ਨਾਂ ਦੀ ਹੀ ਸਦਾ ਤਾਂਘ ਹੈ, ਸੇਈ ਸੱਚ ਹਾਕ, ਹਾਕ ਆਖ, ਸੱਚ ਉਹ ਵਾਹਿਗੁਰੂ ਸੱਚ, ਸੱਚ ਰੂਪ ਵਾਹਿਗੁਰੂ ਜੋ ਸਦਾ ਲਈ ਰਹਿਣ ਵਾਲਾ ਹੈ, ਜੋ ਅਵਿਨਾਸ਼ੀ ਹੈ, ਸੇਈ ਸੱਚ ਹਾਕ। ਉਹਨਾਂ ਨੂੰ ਉਸ ਵਾਹਿਗੁਰੂ ਦਾ ਰੂਪ ਹੀ ਸਮਝੋ, ਉਸ ਦਾ ਵਾਹਿਗੁਰੂ ਦਾ ਰੂਪ ਹੀ ਆਖੋ, ਜਿਹੜੇ ਉਸ ਵਾਹਿਗੁਰੂ ਦੇ ਦੀਦਾਰ ਦੇ ਵਿੱਚ ਰਤੇ ਹੋਏ ਹਨ। ਜੋ ਰਤੇ ਦੀਦਾਰ ਸੇਈ ਸੱਚ ਹਾਕ, ਹਾਕ ਆਖ ਸਮਝ। ਜੋ ਉਸ ਵਾਹਿਗੁਰੂ ਦੇ ਦੀਦਾਰ ਦੇ ਵਿੱਚ ਰਤੇ ਹੋਏ ਹਨ, ਉਹਨਾਂ ਨੂੰ ਉਸ ਵਾਹਿਗੁਰੂ ਦਾ ਰੂਪ ਹੀ ਸਮਝੋ। ਜਿਨੀ ਜਾਤਾ ਖਸਮ ਕਿਉ ਲੱਭੈ ਤਿਣਾ ਖਾਕ। ਜਿਨ੍ਹਾਂ ਨੇ ਉਸ ਵਾਹਿਗੁਰੂ ਨੂੰ ਜਾਣ ਲਿਆ ਹੈ, ਖਸਮ ਵਾਹਿਗੁਰੂ, ਉਸ ਵਾਹਿਗੁਰੂ ਦੇ ਨਾਲ ਸਾਂਝ ਪਾ ਲਈ ਹੈ, ਕਿਉ ਲੱਭੈ ਤਿਣਾ ਖਾਕ। ਉਹਨਾਂ ਦੀ ਖਾਕ ਨੂੰ ਲੱਭ, ਉਹਨਾਂ ਦੀ ਖਾਕ ਨੂੰ ਢੂੰਡ, ਤਾਂ ਜੋ ਤੇਰਾ ਵੀ ਜਨਮ ਜੋ ਹੈ ਉਹ ਸਫਲ ਹੋ ਜਾਵੇ। ਜਿਹੜੇ ਉਸ ਵਾਹਿਗੁਰੂ ਨੂੰ ਵਾਹਿਗੁਰੂ ਦੇ ਨਾਲ ਰਤੇ ਗਏ ਹਨ, ਜਿਹੜੇ ਉਸ ਵਾਹਿਗੁਰੂ ਦੇ ਦੀਦਾਰ ਦੇ ਵਿੱਚ ਰਤੇ ਹੋਏ ਹਨ ਅਤੇ ਜਿਨ੍ਹਾਂ ਨੇ ਉਸ ਵਾਹਿਗੁਰੂ ਨੂੰ ਜਾਣ ਲਿਆ ਹੈ, ਉਸ ਵਾਹਿਗੁਰੂ ਨੂੰ ਸਮਝ ਲਿਆ ਹੈ, ਕਿਉ ਲੱਭੈ ਤਿਣਾ ਖਾਕ।
ਉਹਨਾਂ ਦੇ ਚਰਨਾਂ ਦੀ ਧੂੜ ਲੱਭਣ ਦੀ ਕੋਸ਼ਿਸ਼ ਕਰ। ਮਨ ਮੈਲਾ ਵਿਕਾਰ, ਮਨ ਮੈਲਾ ਵਿਕਾਰ, ਹੋਵੈ ਸੰਗ ਪਾਕ। ਜੇ ਇਹੋ ਜਿਹੇ ਜੋ ਉਸ ਵਾਹਿਗੁਰੂ ਦੇ ਦੀਦਾਰ ਦੇ ਵਿੱਚ ਰਤੇ ਹੋਏ ਹਨ, ਜਿਨ੍ਹਾਂ ਨੇ ਉਸ ਵਾਹਿਗੁਰੂ ਦੇ ਨਾਲ ਸਾਂਝ ਪਾ ਲਈ ਹੈ, ਜੇ ਉਹਨਾਂ ਦਾ ਸੰਗ ਮਿਲ ਜਾਵੇ, ਫਿਰ ਮਨ ਮੈਲਾ ਵਿਕਾਰ, ਇਹ ਮਨ ਜੋ ਵਿਕਾਰਾਂ ਦੇ ਨਾਲ ਵਿਕਾਰ ਰੂਪ ਹੀ ਬਣਿਆ ਹੋਇਆ ਹੈ, ਹੋਵੈ ਸੰਗ ਪਾਕ, ਪਾਕ ਪਵਿੱਤਰ ਉਹਨਾਂ ਦਾ ਸੰਗ ਮਿਲ ਜਾਵੇ ਤਾਂ ਇਹ ਮਨ ਜੋ ਵਿਕਾਰਾਂ ਦੇ ਵਿੱਚ ਮੈਲਾ ਹੋਇਆ ਪਿਆ ਹੈ, ਵਿਕਾਰ ਰੂਪ ਹੀ ਹੋਇਆ ਪਿਆ ਹੈ, ਇਹ ਪਵਿੱਤਰ ਹੋ ਜਾਏਗਾ। ਦਿਸੈ ਸੱਚਾ ਮਹਿਲ, ਖੁੱਲੈ ਪਰਮ ਤਾਕ। ਜਦੋਂ ਇਹਨਾਂ ਦਾ ਸੰਗ ਮਿਲਿਆ, ਜਿਹੜੇ ਕਿ ਉਸ ਵਾਹਿਗੁਰੂ ਦੇ ਦੀਦਾਰ ਦੇ ਵਿੱਚ ਰਤੇ ਹੋਏ ਹਨ, ਜਿਨ੍ਹਾਂ ਨੇ ਉਸ ਵਾਹਿਗੁਰੂ ਦੇ ਨਾਲ ਆਪਣੀ ਸਾਂਝ ਪਾ ਲਈ ਹੈ, ਉਸ ਵਾਹਿਗੁਰੂ ਨੂੰ ਜਾਣ ਲਿਆ ਹੈ, ਜਿਨ੍ਹਾਂ ਦਾ ਮਨ ਇਹੋ ਜਿਹੇ ਸੰਗੀਆਂ ਦੇ ਨਾਲ ਰਲ ਕੇ ਪਵਿੱਤਰ ਹੋ ਗਿਆ ਹੈ, ਇਹੋ ਜਿਹੇ ਸੰਗੀਆਂ ਦੇ ਨਾਲ ਦਿਸੈ ਸੱਚਾ ਮਹਿਲ, ਇਹੋ ਜਿਹੇ ਗੁਰਮੁਖ ਜਨਾਂ ਦੀ ਸੰਗਤ ਦੇ ਨਾਲ ਉਸ ਵਾਹਿਗੁਰੂ ਦਾ ਮਹਿਲ ਜੋ ਹੈ ਉਸ ਦੀ ਪ੍ਰਾਪਤੀ ਹੋ ਜਾਂਦੀ ਹੈ, ਉਸ ਵਾਹਿਗੁਰੂ ਦੇ ਦਰ ਦੀ ਪ੍ਰਾਪਤੀ ਹੋ ਜਾਂਦੀ ਹੈ। ਖੁੱਲੈ ਪਰਮ ਤਾਕ, ਅਤੇ ਭਰਮ ਭੁਲੇਖਿਆਂ ਦੇ ਵਿੱਚ ਜੋ ਇਸ ਦਾ ਆਤਮਿਕ ਦਰਵਾਜ਼ਾ ਜੋ ਹੈ ਉਹ ਬੰਦ ਪਿਆ ਸੀ, ਉਹ ਖੁੱਲ ਜਾਂਦਾ ਹੈ। ਭਰਮ ਭੁਲੇਖਿਆਂ ਦੇ ਕਰਕੇ ਇਸ ਦਾ ਤਾਕ ਤਾਕ ਆਤਮਿਕ ਦਰਵਾਜ਼ਾ ਜੋ ਸੀ ਉਹ ਖੁੱਲ ਜਾਂਦਾ ਹੈ, ਅਰਥਾਤ ਉਹ ਆਤਮਿਕ ਜੀਵਨ ਵੱਲ ਵੱਧ ਜਾਂਦਾ ਹੈ, ਆਤਮਿਕ ਜੀਵਨ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਜਿਸੈ ਦਿਖਾਲੈ ਮਹਿਲ, ਤਿਸ ਨਾ ਮਿਲੈ ਧਾਕ। ਜਿਸ ਉੱਤੇ ਉਹ ਵਾਹਿਗੁਰੂ ਕਿਰਪਾ ਕਰਕੇ ਆਪਣੇ ਮਹਿਲਾਂ ਦਾ ਦਰਸ਼ਨ ਕਰਵਾ ਦਿੰਦਾ ਹੈ, ਆਪਣੇ ਦਰ ਦੇ ਨਾਲ ਜੋੜ ਲੈਂਦਾ ਹੈ, ਉਹਨਾਂ ਨੂੰ ਫਿਰ ਤਿਸ ਨਾ ਮਿਲੈ ਧਾਕ, ਫਿਰ ਉਹਨਾਂ ਨੂੰ ਉਸ ਜਗ੍ਹਾ ਤੋਂ ਕਦੇ ਵੀ ਵਿਛੋੜਾ ਨਹੀਂ ਹੁੰਦਾ। ਉਹ ਸਦਾ ਹੀ ਉਸ ਦਰ ਤੇ ਹੀ ਰਹਿੰਦੇ ਹਨ, ਉਸ ਦਰ ਤੋਂ ਵਿਛੜਦੇ ਨਹੀਂ ਹਨ। ਧਾਕ ਕਿਸੇ ਨੂੰ ਧੱਕ ਕੇ ਪਰੇ ਕਰ ਦੇਣਾ, ਉਹਨਾਂ ਨੂੰ ਫਿਰ ਕੋਈ ਇਹੋ ਜਿਹੇ ਧੱਕੇ ਮਾਰਨ ਵਾਲਾ ਨਹੀਂ। ਉਹ ਸਦਾ ਹੀ ਉਸ ਮਹਿਲ ਦੇ ਨਾਲ ਹੀ ਜੁੜੇ ਰਹਿੰਦੇ ਹਨ, ਉਸ ਵਾਹਿਗੁਰੂ ਦੇ ਦੀਦਾਰ ਦੇ ਨਾਲ ਹੀ ਜੁੜੇ ਰਹਿੰਦੇ ਹਨ। ਮਨ ਤਨ ਹੋਏ ਨਿਹਾਲ, ਬਿੰਦਕ ਨਦਰ ਝਾਕ। ਬਿੰਦਕ ਥੋੜੀ ਜਿੰਨੀ ਵੀ, ਬਿੰਦ ਤੋਂ ਬਿੰਦਕ, ਨਦਰ ਮਿਹਰ ਦੀ ਨਜ਼ਰ, ਝਾਕ ਜੇ ਉਹ ਵਾਹਿਗੁਰੂ ਕਰ ਦੇਵੇ, ਉਸ ਵਾਹਿਗੁਰੂ ਦੀ ਥੋੜੀ ਜਿਹੀ ਵੀ ਮਿਹਰ ਦੀ ਨਜ਼ਰ ਦੀ ਝਾਕ ਦੇ ਨਾਲ ਮਨ ਤਨ ਹੋਏ ਨਿਹਾਲ। ਇਹ ਮਨ ਅਤੇ ਤਨ ਇਹ ਦੋਨੇ ਹੀ ਵਿਗਸ ਜਾਂਦੇ ਹਨ, ਖਿੜ ਜਾਂਦੇ ਹਨ, ਨਿਹਾਲ ਹੋ ਜਾਂਦੇ ਹਨ, ਜਦੋਂ ਉਹ ਵਾਹਿਗੁਰੂ ਥੋੜਾ ਜਿਹਾ ਵੀ ਆਪਣੀ ਕਿਰਪਾ ਕਰਕੇ ਆਪਣੀ ਥੋੜੀ ਜਿਹੀ ਵੀ ਨਜ਼ਰ ਬਖਸ਼ਿਸ਼ ਕਰਦਾ ਹੈ। ਨੌ ਨਿਧ ਨਾਮ ਨਿਧਾਨ, ਗੁਰ ਕੈ ਸ਼ਬਦ ਲਾਗ। ਗੁਰੂ ਦੇ ਸ਼ਬਦ ਦੇ ਨਾਲ ਲਾਗ, ਗੁਰੂ ਦੇ ਸ਼ਬਦ ਦੇ ਨਾਲ ਜੁੜ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਨੌ ਨਿਧ ਨਾਮ ਨਿਧਾਨ। ਉਹ ਨਾਮ ਜੋ ਨੌ ਹੀ ਨਿਧੀਆਂ ਹਨ, ਜੋ ਨੌ ਹੀ ਖਜ਼ਾਨੇ ਹਨ, ਉਹ ਗੁਰੂ ਦੇ ਸ਼ਬਦ ਦੇ ਨਾਲ ਲੱਗ ਕੇ ਉਹਨਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸ਼ਬਦ, ਕਿਉਂਕਿ ਸ਼ਬਦ ਹੀ ਸਭ ਕੁਝ ਹੈ। ਸ਼ਬਦ ਦੇ ਨਾਲ ਜੁੜ ਕੇ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਨਾਲ ਮੇਲ ਹੁੰਦਾ ਹੈ, ਮਿਲਾਪ ਹੁੰਦਾ ਹੈ। ਸ਼ਬਦੇ ਹੀ ਨਾਉ ਊਪਜੈ, ਸ਼ਬਦੇ ਮੇਲ ਮਿਲਾਇਆ। ਬਿਨ ਸ਼ਬਦੇ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਉਸ ਵਾਹਿਗੁਰੂ ਸਤਿਗੁਰੂ ਦਾ ਬਖਸ਼ਿਆ ਹੋਇਆ ਸ਼ਬਦ ਇਹ ਹੀ ਅੰਮ੍ਰਿਤ ਹੈ, ਇਹੀ ਅੰਮ੍ਰਿਤ ਰੂਪੀ ਜਲ ਹੈ, ਇਹੀ ਨਾਮ ਹੈ। ਪਰ ਮਿਲਦਾ ਕਿਸ ਤਰ੍ਹਾਂ ਹੈ? ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੇ ਨਾਲ ਜੁੜਨ ਤੇ, ਗੁਰੂ ਦੇ ਦੱਸੇ ਹੋਏ ਰਾਹ ਤੇ ਤੁਰਨ ਤੇ ਇਸ ਨਾਮ ਦੀ ਪ੍ਰਾਪਤੀ ਹੁੰਦੀ ਹੈ। ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ, ਬਿਨ ਸ਼ਬਦੇ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਉਸ ਵਾਹਿਗੁਰੂ ਸਤਿਗੁਰੂ ਜੀ ਦੇ ਬਖਸ਼ੇ ਹੋਏ ਸ਼ਬਦ, ਉਸ ਦੇ ਨਾਲ ਹੀ ਜੁੜਨਾ, ਇਹੀ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ। ਨੌ ਨਿਧ ਨਾਮ ਨਿਧਾਨ, ਗੁਰ ਕੈ ਸ਼ਬਦ ਲਾਗ, ਤਿਸੈ ਮਿਲੈ ਸੰਤ ਖਾਕ, ਮਸਤਕ ਜਿਸੈ ਭਾਗ। ਫਿਰ ਜਿਨ੍ਹਾਂ ਦੇ ਮਸਤਕ ਦੇ ਭਾਗ ਖੁੱਲ ਜਾਂਦੇ ਹਨ, ਪਿਛਲੇ ਪੂਰਬਲੇ ਕੀਤੇ ਹੋਏ ਭਾਗ ਜੋ ਹਨ ਉਹ ਉਹਨਾਂ ਦੇ ਅੰਕੁਰ ਜੋ ਹਨ ਫੁੱਟ ਪੈਂਦੇ ਹਨ। ਉਹਨਾਂ ਨੂੰ ਫਿਰ ਤਿਸੈ ਮਿਲੈ ਸੰਤ ਖਾਕ, ਉਹਨਾਂ ਨੂੰ ਫਿਰ ਗੁਰੂ ਦੀ ਚਰਨ ਧੂੜੀ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਦੀ ਚਰਨ ਧੂੜੀ, ਗੁਰੂ ਦਾ ਸ਼ਬਦ, ਗੁਰੂ ਦੇ ਸ਼ਬਦ ਦੇ ਨਾਲ ਜਿਹੜੇ ਜੁੜਦੇ ਹਨ ਉਹਨਾਂ ਦੇ ਭਾਗ ਜਾਗ ਪੈਂਦੇ ਹਨ। ਉਹਨਾਂ ਨੂੰ ਉਸ ਵਾਹਿਗੁਰੂ ਦੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ, ਜਿਹੜਾ ਨਾਮ ਕਿ ਸਾਰੇ ਹੀ ਨੌ ਨਿਧ ਨਾਮ ਨਿਧਾਨ, ਨੌ ਨਿਧੀਆਂ ਦਾ ਭੰਡਾਰ ਹੈ, ਉਹ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ ਸ਼ਬਦ ਦੇ ਨਾਲ ਜੁੜ ਕੇ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਸ਼ਬਦ ਦੇ ਨਾਲ ਜੁੜੀਏ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜੀਏ, ਤਾਂ ਜੋ ਇਹ ਸਾਡਾ ਜਨਮ ਜੋ ਹੈ, ਸਾਨੂੰ ਇਸ ਜਨਮ ਦੇ ਵਿੱਚ ਉਸ ਵਾਹਿਗੁਰੂ ਦੇ ਨਾਮ ਦੀ ਪ੍ਰਾਪਤੀ ਹੋ ਜਾਵੇ, ਉਸ ਵਾਹਿਗੁਰੂ ਦੇ ਸਿਮਰਨ ਦੀ ਪ੍ਰਾਪਤੀ ਹੋ ਜਾਵੇ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਦੀ ਪ੍ਰਾਪਤੀ ਹੋ ਜਾਵੇ, ਤਾਂ ਇਹ ਸਾਡਾ ਜਨਮ ਜੋ ਹੈ ਉਹ ਸਫਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।